ਸਾਰੇ ਹੀ ਦੋਸਤਾਂ ਨੂੰ ਮੇਰੇ ਵੱਲੋਂ, ਜਾਣੀ ਕਿ Parvinder jit ਵੱਲੋਂ ਸਤਿ ਸ਼੍ਰੀ ਅਕਾਲ ਜੀ। ਤੁਸੀਂ ਵੇਖ ਰਹੇ ਹੋ ਬਖਤੌਰ ਢਿੱਲੋਂ ਫੇਸਬੁੱਕ ਪੇਜ। ਪੇਜ ਨੂੰ ਫਾਲੋ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਕੋਈ ਕਿਸੇ ਕਿਸਮ ਦਾ ਸੁਝਾਅ ਹੁੰਦਾ ਤਾਂ ਪਲੀਜ਼ ਸਾਨੂੰ ਤੁਸੀਂ ਮੈਸੇਜ ਦੇ ਵਿੱਚ ਦੱਸ ਦਿਆ ਕਰੋ। ਹੁਣ ਆਪਾਂ ਗੱਲਬਾਤ ਕਰਦੇ ਹਾਂ ਗੂਗਲ ਬਾਬਾ ਬਖਤੌਰ ਢਿੱਲੋਂ ਜੀ ਨਾਲ। ਤੇ ਢਿੱਲੋਂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਢਿੱਲੋਂ ਸਾਹਿਬ, ਇੱਕ ਸਰਵਿਸ ਟੂ ਐਕਟ ਬਣਿਆ ਸੀਗਾ ਆਪਣਾ, ਰਾਈਟ ਟੂ ਸਰਵਿਸ ਐਕਟ ਬਣਿਆ ਸੀ। ਉਹ ਬਣਾਇਆ ਸੀ ਮੈਨੂੰ ਲੱਗਦਾ ਸਰਦਾਰ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੇਲੇ ਸ਼ਾਇਦ, ਅੱਗੇ ਤੁਸੀਂ ਦੱਸੋਗੇ ਇਹਦੇ ਬਾਰੇ। ਇਹਦੇ ਵਾਸਤੇ ਲੋਕਾਂ ਦੇ ਵਿੱਚ, ਦਫ਼ਤਰਾਂ ਦੇ ਵਿੱਚ ਜਿੰਨੇ ਵੀ ਕੰਮ ਹੁੰਦੇ ਸੀਗੇ, ਉਹ ਕੰਮ ਹੁੰਦੇ ਆ ਜਾਂ ਨਹੀਂ ਹੁੰਦੇ ਇਹ ਤਾਂ ਵਾਹਿਗੁਰੂ ਜਾਣਦਾ। ਲੋਕ ਦਰ ਦਰ ਦੇ ਭਟਕਦੇ ਫਿਰਦੇ ਆ, ਠੋਕਰਾਂ ਖਾਂਦੇ ਫਿਰਦੇ ਆ, ਇੱਥੇ ਵੀ ਵਿਚਾਰੇ ਆਉਂਦੇ ਆ। ਇਹ ਕੀ ਕਾਰਨ ਹੈ, ਕੰਮ ਕਿਉਂ ਨਹੀਂ ਹੋ ਰਹੇ ਲੋਕਾਂ ਦੇ, ਇਹਦੇ ਵਿੱਚ ਕੀ ਰੀਜਨ ਹੈ, ਉਹ ਬਾਰੇ ਚਾਨਣਾ ਪਾਓ ਸਾਰਾ।
ਅਸਲ ਦੇ ਵਿੱਚ ਇਹ ਹੈ ਕਿ ਕੰਮ ਕਿਉਂ ਨਹੀਂ ਹੁੰਦੇ ਵੱਡਾ ਕੰਮ ਹੈ ਕਿ ਸਾਡੇ ਸਿਸਟਮ ਦੇ ਵਿੱਚ ਦਲਾਲੀ ਆ ਗਈ।
ਜੀ, ਦਲਾਲੀ ਕਰਕੇ।
ਦਲਾਲੀ ਆ ਗਈ, ਦਲਾਲੀ ਹਰ ਥਾਂ ਤੇ ਦਲਾਲੀ ਹੈ।
ਜੀ।
ਜੇ ਆਪਾਂ ਕਹੀਏ, ਕਈ ਵਾਰੀ ਆਪਾਂ ਨੂੰ ਕਲਰਕ ਦਿਸ ਜਾਂਦੇ ਆ, ਬਾਬੂ ਦਿਸ ਜਾਂਦੇ ਆ ਵੀ ਇਹ ਦਲਾਲਾਂ ਰਾਹੀਂ ਪੈਸੇ ਇਕੱਠੇ ਕਰਦੇ ਆ।
ਜੀ।
ਈਵਨ ਲੀਡਰ ਤੇ ਵੱਡੇ ਵੱਡੇ ਅਫਸਰ ਵੀ ਦਲਾਲਾਂ ਰਾਹੀਂ ਪੈਸੇ ਇਕੱਠੇ ਜਿਹੜੀ ਤੁਸੀਂ ਰਾਈਟ ਟੂ ਸਰਵਿਸ ਐਕਟ ਦੀ ਗੱਲ ਕੀਤੀ ਹੈ, ਕੈਪਟਨ ਅਮਰਿੰਦਰ ਸਿੰਘ ਵੇਲੇ ਇਹ right to service act pass ਹੋ ਗਿਆ ਸੀ ਵਿਧਾਨ ਸਭਾ 'ਚ।
ਕਰਦੇ, ਬਿਲਕੁਲ ਜੀ। ਵਿਧਾਨ ਸਭਾ 'ਚ, ਠੀਕ ਹੈ ਜੀ।
ਜਿਹਦੇ ਬਾਰੇ ਮਤਲਬ ਕਿ ਉਹਨਾਂ ਨੇ ਟਾਈਮ ਲਿਮਿਟ ਰੱਖਤੀ ਸੀ ਕਿ ਕੋਈ ਵੀ ਜਿਹੜੀ ਤੁਸੀਂ ਆਹ ਦਰਖਾਸਤ ਦਿਓਗੇ, ਇਹ ਦਰਖਾਸਤ ਵਾਸਤੇ ਇੰਨੇ ਦਿਨ ਚਾਹੀਦੇ ਆ, ਇਹਦੇ ਇੰਨੇ ਦਿਨ, ਇਹਦੇ ਇੰਨੇ ਦਿਨ। ਜੇ ਇੰਨੇ ਦਿਨਾਂ ਦੇ ਸਮਾਂ ਨਿਰਧਾਰਤ ਕਰਤਾ ਸੀ, ਜੇ ਇਸ ਸਮੇਂ ਦੌਰਾਨ ਤੁਹਾਡਾ ਕੰਮ ਨਾ ਹੋਵੇ ਤਾਂ ਤੁਸੀਂ ਰਾਈਟ ਟੂ ਸਰਵਿਸ ਕਮਿਸ਼ਨ ਕੋਲੇ ਜਾ ਸਕਦੇ।
ਸਮਾਂ ਨਿਰਧਾਰਤ ਕਰਤਾ ਇਹਨਾਂ ਨੇ। ਜੀ, ਅੱਛਾ ਜੀ।
ਉਹ ਰਾਈਟ ਟੂ ਸਰਵਿਸ ਕਮਿਸ਼ਨ ਦਾ ਪ੍ਰਬੰਧ ਹੈ ਉਹਦੇ ਚ ਕੀਤਾ ਹੋਇਆ।
ਠੀਕ ਹੈ ਜੀ।
ਉਸ ਐਕਟ ਦੇ ਵਿੱਚ ਕਿ ਰਾਈਟ ਟੂ ਸਰਵਿਸ ਐਕਟ ਹੈ ਜਿਹੜਾ ਉਹ ਕਰਨ, ਪਰ ਉਹ ਜਿਹੜਾ ਰਾਈਟ ਟੂ ਸਰਵਿਸ ਕਮਿਸ਼ਨ ਅਜੇ ਤੱਕ ਨਹੀਂ ਬਣਿਆ।
ਬਣਿਆ ਨਹੀਂ, ਕਾਰਨ ਜੀ?
ਬਣਿਆ ਇਸ ਕਰਕੇ ਨਹੀਂ ਕਿ ਜਿਹੜੇ ਅਫਸਰ ਸੀ ਵੱਡੇ, ਉਹਨਾਂ ਨੂੰ ਇਹ ਹੋ ਗਿਆ ਕਿ ਜੇ ਇਨ ਟਾਈਮ ਜੇ ਮਤਲਬ ਰਾਈਟ ਟੂ ਸਰਵਿਸ ਐਕਟ ਬਣ ਗਿਆ ਤਾਂ ਲੋਕ ਜਿਹੜੇ ਹੈਗੇ ਆ ਉਹ ਕਮਿਸ਼ਨ ਕੋਲੇ ਜਾਇਆ ਕਰਨਗੇ, ਇਨ ਟਾਈਮ ਕੰਮ ਕਰਨਾ ਪਿਆ ਤੇ ਜੇ ਇਨ ਟਾਈਮ ਕੰਮ ਕਰਨਾ ਪਿਆ ਕਰੂ ਤਾਂ ਜਿਹੜੀ ਕਰਪਸ਼ਨ ਹੈ, ਜਿਹੜਾ ਭ੍ਰਿਸ਼ਟਾਚਾਰ ਹੈ, ਉਹ ਰਾਹ ਬੰਦ ਹੋ ਮੇਰੇ ਖਿਆਲ ਮੁਤਾਬਕ ਕੈਪਟਨ ਅਮਰਿੰਦਰ ਸਿੰਘ ਨੇ ਐਕਟ ਤਾਂ ਬਣਾ ਲਿਆ, ਪਰ ਉਹ ਅਫਸਰਸ਼ਾਹੀ ਦੇ ਦਬਾਅ ਵਿੱਚ ਆ ਗਏ ਤੇ ਉਹਨਾਂ ਨੇ ਕਮਿਸ਼ਨ ਨਹੀਂ ਬਣਾਇਆ ਅੱਜ ਕੱਲ ਭਾਸਕਰ ਦੇ ਵਿੱਚ ਇੱਕ ਖਬਰ ਲੱਗੀ ਹੈ ਜਿਹੜੀ ਅੱਜ ਕੱਲ ਚਰਚਾ ਚੱਲ ਰਹੀ ਹੈ।
ਜੀ, ਨੈਚੁਰਲੀ ਹੈ ਜੀ ਤਾਂ। ਕੰਮ ਕਰਨਾ ਪਿਆ ਬਿਲਕੁਲ ਜੀ, ਬੰਦ ਹੋ ਜਾਊਗਾ ਜੀ। ਜੀ। ਬਿਲਕੁਲ ਬਿਲਕੁਲ ਜੀ।
ਆਪਣੇ ਡੀਆਈਜੀ ਸਾਹਿਬ ਦੀ, ਜਿਹੜੇ ਭੁੱਲਰ ਸਾਹਿਬ ਦੀ, ਹਰਚਰਨ ਸਿੰਘ ਭੁੱਲਰ ਹੋਰਾਂ ਦੀ।
ਭੁੱਲਰ ਸਾਹਿਬ ਜੀ।
ਭਾਸਕਰ ਦੇ ਵਿੱਚ ਮੈਂ ਅੱਜ ਇੱਕ ਖਬਰ ਦੇਖ ਰਿਹਾ ਸੀ, ਭਾਸਕਰ ਦੇ ਬਠਿੰਡਾ ਪੇਜ ਦੇ ਉੱਤੇ ਖਬਰ ਲੱਗੀ ਹੋਈ ਹੈ ਕਿ ਜਿਹੜੇ ਆਪਣੇ ਇਹਨਾਂ ਦੇ ਦਲਾਲ ਸੀ ਹਾਂ, ਕਿਰਸਾਨੂ, ਜਿਹੜੇ ਇਹਨਾਂ ਦੇ ਦਲਾਲ ਸੀ, ਜਿਹੜੇ ਪੈਸੇ ਦਵਾਉਂਦੇ ਹੁੰਦੇ ਸੀ ਤੇ ਉਹ ਤੋਂ ਜਿਹੜਾ ਆਕਾਸ਼ ਬੱਤਾ ਤੋਂ, ਆਕਾਸ਼ ਬੱਤਾ ਤੋਂ ਜਿਹਨੇ ਪੈਸਿਆਂ ਦਾ ਲੈਣ ਦੇਣ ਕਰਵਾਇਆ ਸੀ ਤੇ ਇਸ ਵੇਲੇ ਉਹ ਨਾਲ ਹੀ ਗ੍ਰਿਫਤਾਰ ਕਰਕੇ ਜੇਲ੍ਹ 'ਚ ਭੇਜਿਆ ਹੈ।
ਜੀ ਕਿਰਸਾਨੂ। ਆਕਾਸ਼ ਬੱਤਾ, ਠੀਕ ਹੈ ਜੀ। ਭੇਜਤਾ, ਉਹ ਵੀ ਭੇਜਤਾ।
ਉਸ ਉਹਦਾ ਨਾਂ ਕਿਰਸਾਨੂ ਹੈ।
ਠੀਕ ਹੈ ਜੀ। ਕਿਰਸਾਨੂ।
ਕਿਰਸਾਨੂ ਬਾਰੇ ਜਾਣਕਾਰੀ ਜਿਹੜੀ ਮਿਲੀ ਹੈ, ਕਹਿੰਦੇ ਕਿਰਸਾਨੂ ਤਾਂ ਬੜੀ ਪਹੁੰਚ ਵਾਲਾ ਬੰਦਾ ਸੀ।
ਅੱਛਾ ਜੀ।
ਬੰਦੇ ਨੂੰ ਐ ਪੱਟ ਲੈਂਦਾ ਸੀ।
ਅੱਛਾ ਜੀ।
ਪੰਜਾਬ ਦੇ ਵਿੱਚ ਜਿਹੜੇ ਚਰਚਿਤ ਆਗੂ ਹੈ, ਉਹਨਾਂ ਚਰਚਿਤ ਆਗੂਆਂ ਦੇ ਵਿੱਚ ਇੱਕ ਨਾਂ ਨਵਜੋਤ ਸਿੰਘ ਸਿੱਧੂ ਦਾ ਹੈ।
ਬਿਲਕੁਲ ਜੀ, ਬਹੁਤ ਵੱਡਾ ਨਾਮ ਹੈ।
ਉਹ ਕਿਰਸਾਨੂ ਨਵਜੋਤ ਸਿੰਘ ਸਿੱਧੂ ਦਾ ਮੀਡੀਆ ਸਿਸਟਮ ਦੇਖਦਾ ਰਿਹਾ।
ਅੱਛਾ ਜੀ।
ਮੀਡੀਆ ਟੀਮ ਦਾ ਇੰਚਾਰਜ ਸੀ।
ਜੀ।
ਉਹ ਕਿਰਸਾਨੂ ਇੱਥੇ ਨਹੀਂ ਰੁਕਿਆ, ਉਹ ਕਿਰਸਾਨੂ ਜਿਹੜੇ ਹੈਗੇ ਆਪਣੇ ਉਹ ਸਾਧੂ ਸਿੰਘ ਧਰਮਸੋਤ ਹੁੰਦੇ।
ਅੱਛਾ ਜੀ।
ਜਿਹੜੇ ਮੰਤਰੀ ਸੀ, ਉਹ ਵੀ ਜੇਲ੍ਹ ਦੇ ਵਿੱਚ ਅੱਜ ਕੱਲ੍ਹ, ਉਹਨਾਂ ਦੇ ਨਾਲ ਵੀ ਹੁੰਦਾ ਸੀ।
ਮਤਲਬ ਮੇਨ ਮੇਨ ਅਹੁਦਿਆਂ ਤੇ ਰਿਹਾ ਹੈ।
ਵੱਡੇ ਵੱਡੇ ਲੀਡਰਾਂ ਦੇ ਨਾਲ ਹੁੰਦਾ ਸੀ ਔਰ ਬੰਦਾ ਆਪਦੇ ਜ਼ਮਾਨੇ ਦਾ ਬਹੁਤ ਵੱਡਾ ਕਬੱਡੀ ਦਾ ਖਿਡਾਰੀ ਸੀ।
ਅੱਛਾ ਜੀ।
ਜਦੋਂ ਕਹਿੰਦੇ ਕਬੱਡੀ ਮੈਚ ਹੁੰਦੇ ਹੁੰਦੇ ਸੀ ਤੇ ਪੈਸੇ ਪੂਸੇ ਵੀ ਲੋਕਾਂ ਨੂੰ ਪੂਰੀ ਤਰ੍ਹਾਂ ਵੰਡਦਾ ਹੁੰਦਾ ਸੀ।
ਅੱਛਾ ਜੀ।
ਬਾਅਦ ਦੇ ਵਿੱਚ ਨੌਕਰੀ ਨੂਕਰੀ ਕਿਤੇ ਮਿਲੀ ਨਹੀਂ ਤੇ ਇਹਨੇ ਉੱਥੇ ਕਿਸੇ ਮਤਲਬ ਇਹਨੂੰ ਕਹਾਂਗੇ ਆਪਾਂ ਡੇਲੀ ਵੇਜ ਵਗੈਰਾ ਤੇ ਕਿਤੇ ਨਾ ਕਿਤੇ ਲੱਗ ਗਿਆ।
ਮਾੜਾ ਮੋਟਾ ਤਾਂ ਕੰਮ ਚਲਾ ਲਿਆ।
ਉਹ ਤੋਂ ਬਾਅਦ ਫਿਰ ਇਸ ਕੰਮ 'ਚ ਪੈ ਗਿਆ।
ਠੀਕ ਹੈ ਜੀ।
ਹੁਣ ਉਹ ਕਿਰਸਾਨੂ ਨੂੰ ਜਦੋਂ ਗ੍ਰਿਫਤਾਰ ਕਰ ਲਿਆ ਤੇ ਫਿਰ ਗੱਲ ਯਾਦ ਆਈ, ਹੁਣ ਵੀ ਤੁਸੀਂ ਪੁੱਛਿਆ, ਮੇਰੇ ਵੀ ਆਇਆ ਗੱਲ ਵੀ ਯਾਰ ਗੱਲ ਕੀ ਹੈ ਵੀ ਕੰਮ ਲੋਕਾਂ ਦੇ ਕਿਉਂ ਨਹੀਂ ਹੁਣ ਹਰ ਦਫ਼ਤਰ ਦੇ ਵਿੱਚ ਹੇਠਾਂ ਤੋਂ ਲੈ ਕੇ ਸਿਰੇ ਤੱਕ ਕਿਰਸਾਨੂ ਹੈ।
ਕਿਉਂ ਨਹੀਂ ਹੁੰਦੇ ਜੀ? ਬਹੁਤ ਜ਼ਿਆਦਾ ਜੀ।
ਈਵਨ ਮੈਂ ਇੱਕੋ ਮਿਸਾਲ ਦੇ ਦੇਣਾ ਤੁਹਾਨੂੰ, ਤਹਿਲਕਾ ਇੱਕ ਮੈਗਜ਼ੀਨ ਨਿਕਲਦਾ ਹੁੰਦਾ ਸੀ।
ਜੀ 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 ਵੱਡਾ
ਤਹਿਲਕਾ ਮੈਗਜ਼ੀਨ ਵਾਲਿਆਂ ਨੇ ਇੱਕ ਵਾਰੀ ਇੱਕ ਸਟਿੰਗ ਕੀਤਾ। ਉਹ ਕਿਸੇ ਨਿੱਕੇ ਮੋਟੇ ਬੰਦੇ ਕੋਲੇ ਨਹੀਂ ਗਏ। ਵਾਜਪਾਈ ਸਾਹਿਬ ਉਦੋਂ ਦੇਸ਼ ਦੇ ਪ੍ਰਧਾਨ ਮੰਤਰੀ ਹੁੰਦੇ ਸੀ ਤੇ ਉਹ ਚਲੇ ਗਏ ਭਾਰਤੀ ਜਨਤਾ ਪਾਰਟੀ ਦੇ ਕੌਮੀ ਪ੍ਰਧਾਨ।
ਅੱਛਾ ਜੀ।
ਜਿਹੜਾ ਸਿਰੇ ਦਾ ਸਿਖਰਲਾ ਪ੍ਰਧਾਨ, ਸਭ ਤੋਂ ਵੱਡਾ ਲੀਡਰ।
ਠੀਕ ਹੈ ਜੀ।
ਉਹਦਾ ਨਾਂ ਸੀ ਬੰਗਾਰੂ ਲਕਸ਼ਮਣ।
ਬੰਗਾਰੂ ਲਕਸ਼ਮਣ, ਹਾਂਜੀ।
ਉਹ ਬੰਗਾਰੂ ਲਕਸ਼ਮਣ ਕੋਲੇ ਗਏ ਵੀ ਸਾਡੀ ਆਹ ਡੀਲ ਹੈ ਜੀ, ਆਹ ਕੰਮ ਕਰਵਾਓ ਸਾਡਾ ਤੇ ਕੰਮ ਕਰਾਉਣ ਵਾਸਤੇ ਤੁਸੀਂ ਗੱਲਬਾਤ ਕਰੋ।
ਬਿਲਕੁਲ ਜੀ।
ਤੇ ਬੰਗਾਰੂ ਲਕਸ਼ਮਣ ਕਹਿੰਦੇ ਵੀ ਠੀਕ ਹੈ, ਉਹਨਾਂ ਦੀ ਡੀਲ ਹੋ ਗਈ। ਪੈਸੇ ਤੇ ਲੈਂਦੀ, ਉਹ ਕਹਿੰਦੇ ਲਓ ਜੀ ਇੱਕ ਕਿਸ਼ਤ। ਉਹਨਾਂ ਨੇ 5-500 ਨੋਟਾਂ ਦੀ ਇੱਕ ਦੱਥੀ ਜਿਹੜੀ ਫੜਾਤੀ। ਵਿੱਚ ਤਾਂ ਪਤਾ ਨਹੀਂ ਵੀ ਕਾਗਜ਼ ਲੱਗੇ ਸੀ ਕਿ ਕੀ ਹੈ, ਉੱਤੇ 5-500 ਦੇ ਨੋਟ ਲੱਗੇ ਸੀ।
ਠੀਕ ਹੈ ਜੀ।
ਬੰਗਾਰੂ ਲਕਸ਼ਮਣ ਜੀ ਨੇ ਫੜਿਆ। ਫੜ ਕੇ ਤੇ ਉਹਨਾਂ ਨੇ ਐ ਕੀਤਾ ਤੇ ਉਹਨੂੰ ਆਪਦੀ ਦਰਾਜ ਚ ਪਾਤਾ।
ਠੀਕ ਹੈ ਜੀ।
ਤੇ ਫਿਰ ਉਹ ਲਫ਼ਜ਼ ਬੋਲਦੇ ਐ। ਕਹਿੰਦੇ, "पैसा भगवान तो नहीं होता, लेकिन भगवान से कम भी नहीं होता।"
कम भी नहीं होता।
ਠੀਕ ਹੈ, ਉਹ ਬੰਗਾਰੂ ਲਕਸ਼ਮਣ ਸਾਹਿਬ ਨੂੰ ਫਿਰ ਅਸਤੀਫਾ ਦੇਣਾ ਪਿਆ ਸੀ ਬਾਅਦ ਦੇ ਵਿੱਚ, ਕਿਉਂਕਿ ਸਟਿੰਗ ਹੀ ਐਡਾ ਵੱਡਾ ਹੋ ਗਿਆ।
ਠੀਕ ਹੈ ਜੀ।
ਹੁਣ ਇਹਦਾ ਪੈਸਾ ਨਾ, ਪੈਸਾ ਕੀ ਕੀ ਕੁਝ ਕਰਵਾਉਂਦਾ ਹੈ। ਅੱਜ ਮੈਨੂੰ ਲੁਧਿਆਣਾ ਹਲਕੇ ਦੇ ਵਿੱਚੋਂ, ਲੁਧਿਆਣਾ ਜ਼ਿਲ੍ਹੇ ਦੇ ਵਿੱਚੋਂ ਇੱਕ ਬੰਦੇ ਦਾ ਫੋਨ ਆਉਂਦਾ ਹੈ। ਉਹਨੇ ਮੈਨੂੰ ਫਿਰ ਕਿਰਸਾਨੂ ਵਾਲੀ ਕਾਰਵਾਈ ਦੱਸੀ ਇਹਨਾਂ ਬਾਰੇ, ਜਿਹੜੇ ਆਪਣੇ ਦਫ਼ਤਰਾਂ ਦੇ ਵਿੱਚ ਕਿਵੇਂ ਹੁੰਦੀ ਹੈ।
ਦਫ਼ਤਰਾਂ 'ਚ ਹੈ।
ਉਹਨਾਂ ਨੇ ਫਿਰ ਇਹਨਾਂ ਦੀ ਹਰਚਰਨ ਸਿੰਘ ਭੁੱਲਰ ਸਾਹਿਬ ਦੀ ਕਾਰਵਾਈ ਦੱਸਤੀ।
ਅੱਛਾ ਜੀ।
ਉਹ ਕਹਿੰਦੇ ਹਰਚਰਨ ਸਿੰਘ ਭੁੱਲਰ ਦਾ ਜਿਹੜਾ ਫਾਰਮ ਹਾਊਸ ਹੈ ਸਮਰਾਲੇ ਵਾਲਾ, ਉਹ 30 ਕੁ ਏਕੜਾਂ ਦਾ ਫਾਰਮ ਹਾਊਸ ਹੈ।
ਛੋਟਾ ਹੀ ਹੈ ਫਿਰ ਤਾਂ ਕੁੱਲ ਮਿਲਾ ਕੇ।
ਖਬਰਾਂ ਦੇ ਵਿੱਚ ਵੀ ਆ ਗਿਆ।
ਬਿਲਕੁਲ ਜੀ।
ਉੱਥੇ ਕਹਿੰਦੇ ਮੋਟਰਾਂ ਬੜੀਆਂ ਲੱਗੀਆਂ ਹੋਈਆਂ ਉਹਦੇ 'ਚ।
ਕੁਛ ਕਰਾਈ ਜਾਂਦਾ ਜਨਾਬ, ਐਡਾ ਵੱਡਾ ਅਫਸਰ ਸੀਗਾ, ਡਰਾ ਡਰਾ ਕੇ ਲਵਾਈਆਂ।
ਮੋਟਰਾਂ ਲੱਗੀਆਂ, ਹੁਣ ਜਿਹੜੀਆਂ ਮੋਟਰਾਂ ਲੱਗੀਆਂ ਹੋਈਆਂ, ਮੋਟਰਾਂ ਦੇ ਵਿੱਚੋਂ ਵੀ ਆਪਾਂ ਦੇਖੀਏ ਸਬਸਿਡੀ ਹੈ।
ਬਿਲਕੁਲ ਜੀ।
ਮੁਫਤ ਬਿਜਲੀ ਜਾਂਦੀ।
ਫ੍ਰੀ ਫ੍ਰੀ ਹੈ ਜੀ, ਫ੍ਰੀ ਹੈ।
ਫ੍ਰੀ ਬਿਜਲੀ ਦੇ ਨਾਲ ਜਿਹੜੀ ਹੈ ਇੱਕ ਮੋਟਰ ਕਿਸੇ ਨੂੰ ਮਸਾਂ ਮਿਲਦੀ ਤੇ ਇੱਥੇ ਜੀ ਕਹਿੰਦੇ ਪਤਾ ਨਹੀਂ 15 ਕਿ 10-15 ਮੋਟਰਾਂ ਉਹਦੇ ਲੱਗੀਆਂ ਹੋਈਆਂ।
ਮਿਲਦੀ ਹੈ। ਅੱਛਾ, 30 ਕਿੱਲੇ 'ਚ 15 ਮੋਟਰਾਂ ਲਾਈ ਬੈਠਾ ਜੀ।
15 ਮੋਟਰਾਂ ਲੱਗੀਆਂ ਹੋਈਆਂ। ਫਿਰ ਉਹ 15 ਮੋਟਰਾਂ ਜਿਹੜੀਆਂ ਲੱਗੀਆਂ ਹੋਈਆਂ, ਉਹਨਾਂ 15 ਮੋਟਰਾਂ ਵਾਸਤੇ ਜਿਹੜੇ ਹੈਗੇ ਉਹ ਜਿਹੜੀਆਂ ਪਾਈਪਾਂ ਉਹਨਾਂ ਦੀਆਂ, ਪਾਈਪਾਂ ਨੂੰ ਬਣਾ ਕੇ ਉਹਨਾਂ ਦਾ ਪਾਣੀ ਇਕੱਠਾ ਕੀਤਾ।
ਅੱਛਾ, ਉਹ ਇਕੱਠਾ ਕੀਤਾ ਇਕੱਠਾ ਕਰ ਲਿਆ।
ਉਹ ਸੋਇਲ ਕੰਜ਼ਰਵੇਸ਼ਨ ਰਾਹੀਂ ਕਰਵਾਇਆ। ਜਿਹੜੀ ਇਹ ਕੰਜ਼ਰਵੇਸ਼ਨ ਇਹਨਾਂ ਦਾ ਮਾਮਲਾ ਹੁੰਦਾ ਹੈ।
ਬਿਲਕੁਲ ਜੀ।
ਔਰ ਉਹਦੇ ਤੇ ਫਿਰ ਪ੍ਰੈਸ਼ਰ ਬਿਲਡ ਕੀਤਾ ਉਹਨਾਂ ਨੇ ਆਪਣਾ ਵੀ ਮੈਂ ਜੁਆਇੰਟ ਡਾਇਰੈਕਟਰ ਵਿਜੀਲੈਂਸ ਬਿਊਰੋ ਹਾਂ।
ਅੱਛਾ, ਵਿਜੀਲੈਂਸ ਹੈ ਜੀ।
ਉਦੋਂ ਵਿਜੀਲੈਂਸ ਦੇ ਵਿੱਚ ਹੁੰਦੇ ਸੀ।
ਠੀਕ ਹੈ ਜੀ।
ਇੱਥੇ ਹੁਣ ਤੁਸੀਂ ਦੇਖੋ, ਕਿਸੇ ਵੀ ਦਫ਼ਤਰ ਜਾਓ, ਤੁਹਾਨੂੰ ਡੀਟੀਓ ਦਫ਼ਤਰ ਦੇ ਵਿੱਚ ਆਪਾਂ ਲਾਇਸੈਂਸ ਬਣਾਉਣਾ।
ਹਾਂ ਬਿਲਕੁਲ ਜੀ, ਦੇਖ ਲਓ ਤੁਸੀਂ, ਲੋਕ ਭਟਕਦੇ ਫਿਰਦੇ ਆ ਜੀ।
ਤੁਸੀਂ ਅਪਲਾਈ ਕਰਦੇ ਹੋ ਆਨਲਾਈਨ, ਸਾਲ ਲੱਗ ਜੂ, ਤੁਹਾਡਾ ਲਾਇਸੈਂਸ ਨਹੀਂ ਬਣਦਾ।
ਨਹੀਂ ਬਣਦਾ ਜੀ, ਨਹੀਂ ਬਣਦਾ।
ਤੁਸੀਂ ਕਿਸੇ ਏਜੰਟ ਨਾਲ ਗੱਲ ਕਰੋ, ਉਹ ਤੁਹਾਥੋਂ ਪੈਸਾ ਲਊ, ਉਹ ਕਹੂ ਲਿਆਓ ਜੀ।
ਉਹਦਾ ਬਣ ਜੂ। ਉਹਦਾ ਕਿਵੇਂ ਬਣ ਜੂਗਾ?
ਕੀ ਕਾਰਨ ਕੀ ਹੈ ਜੀ?
ਕਾਰਨ ਇਹ ਹੈ ਕਿ ਜਿਹੜੇ ਬੰਦਾ ਇੱਕ ਏਜੰਟ ਹੈ ਉਹ ਕੰਮ ਕਰਵਾਉਂਦਾ ਹੈ, ਉਹ ਆਪਦੇ ਫਾਰਮ ਵਗੈਰਾ ਭਰ ਕੇ ਲੈ ਜਾਂਦਾ ਹੈ ਪਰ ਲਾਇਸੈਂਸ ਪਰ ਮਤਲਬ ਜਿਹੜੀ ਹੈਗੀ ਫਾਈਲ ਉਹਦਾ ਪੈਸਾ ਤੈਅ ਹੈ।
ਜੀ। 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 ਜੀ।
ਉਹਨੇ ਜਾ ਕੇ ਸੰਬੰਧਿਤ ਕਲਰਕ ਨੂੰ ਦੇਣਾ ਵੀ ਆ ਲਓ ਕਲਰਕ ਨੇ ਕਹਿਣਾ ਲਿਆਓ ਜੀ, ਠੀਕ ਹੈ।
ਜੀ। ਬਿਲਕੁਲ ਜੀ।
ਉਹਨੇ ਫਿਰ ਜਾ ਕੇ ਜਿਹੜਾ ਸਾਹਿਬ ਕੋਲ ਜਾਣਾ ਵੀ ਲਓ ਜੀ ਕਰ ਦਿਓ।
ਸਾਹਿਬ ਕੋਲ।
ਸਾਹਿਬ ਦੇ ਨਾਲ ਫਿਰ ਹਿਸਾਬ ਕਰਨਾ ਵੀ ਇੰਨੇ ਹੋ ਗਏ ਜੀ।
ਜੀ।
ਉਹਨੇ ਫਿਰ ਚੋ ਸਾਹਿਬ ਨੂੰ ਵੀ ਦੇ ਦੇਣਾ।
ਬਿਲਕੁਲ ਬਿਲਕੁਲ ਜੀ।
ਇਹ ਕੰਮ ਕਿਰਸਾਨੂ ਕਰਦੇ।
ਇਹ ਕਿਰਸਾਨੂ ਹੈ।
ਉਹ ਜਿਹੜਾ ਏਜੰਟ ਹੈ ਨਾ, ਉਹ ਕਿਰਸਾਨੂ ਇਵੇਂ ਜਿਵੇਂ ਤੁਸੀਂ ਦੇਖੋ ਵੀ ਤੁਸੀਂ ਕਿਸੇ ਵੀ ਪੁਲਿਸ ਦਫ਼ਤਰ ਚਲੇ ਜਾਓ, ਐਸਐਸਪੀ ਨੂੰ ਛੱਡ ਦਿਓ, ਆਪਾਂ ਆਮ ਤੌਰ ਤੇ ਡਿਪਟੀਆਂ ਦੇ, ਐਸਪੀਆਂ ਦੇ, ਉੱਥੇ ਤੁਹਾਨੂੰ ਬੰਦੇ ਮਿਲ ਜਾਣਗੇ ਵੀ ਉਹ ਵੜ ਗਿਆ, ਨਿਕਲ ਗਿਆ,
ਜੀ। ਜੀ। ਨਿਕਲ ਗਿਆ, ਵੜ ਗਿਆ ਜੀ। ਆਹ ਦੇਖਦੇ ਹੀ ਦਫ਼ਤਰਾਂ 'ਚ ਆਮ ਹੀ ਫਿਰਦੇ ਜੀ, ਬਿਲਕੁਲ ਜੀ।
ਇੱਕ ਕੋਈ ਅਫਸਰ ਆ ਜੇ, ਬਦਲ ਜੇ, ਕੁਝ ਵੀ ਨਹੀਂ, ਪਰ ਉਹ ਉਹੀ ਰਹਿੰਦੇ।
ਉਹ ਪੱਕੇ ਹੈ ਜੀ।
ਉਹ ਪੱਕੇ ਕਿਰਸਾਨੂ।
ਬਿਲਕੁਲ।
ਉਹ ਕਿਰਸਾਨੂ ਆ ਕੇ ਕੰਮ ਉਹਨਾਂ ਨੇ, ਕਿਰਸਾਨੂਆਂ ਨੇ ਕੰਮ ਕਰਾਉਣਾ।
ਕਰਾਉਣਾ ਜੀ।
ਮੇਰੇ ਹੁਣ ਯਾਦ ਹੈ ਕਿਰਸਾਨੂ ਵਾਲਾ ਕੰਮ, ਇੱਕ ਵਾਰੀ ਮੈਂ ਇੱਥੇ ਵਿਜੀਲੈਂਸ ਬਿਊਰੋ ਦੇ ਵਿੱਚ ਆਏ ਸੀ ਸਰਦਾਰ ਹਰਪਾਲ ਸਿੰਘ।
ਹਾਂਜੀ, ਸੀ ਐਸਐਸਪੀ ਵਿਜੀਲੈਂਸ ਬਿਲਕੁਲ ਬਿਲਕੁਲ ਜੀ।
SSP vigilance ਦੇ ਬਿਊਰੋ ਲੱਗੇ ਸੀ। ਇੱਕ ਕਿਰਸਾਨੂ ਮਤਲਬ ਜਿਹੜਾ ਹੈਗਾ ਜੀ ਬੁੱਕਾ ਲੈ ਕੇ ਆ ਗਿਆ।
ਅੱਛਾ ਜੀ।
ਉਧਰੋਂ ਪਰੇ ਤੋਂ ਮੈਂ ਤੁਰਿਆ ਆਉਂਦਾ ਸੀ ਤੇ ਉਹ ਜੀ ਨਾ, ਲੜਖੜਾ ਨਹੀਂ, ਉਹ ਤਾਂ ਬੜੀ ਪੂਰੀ ਟੌਰ ਨਾਲ ਗਿਆ।
ਠੀਕ ਹੈ ਜੀ। ਉਹ ਲੜਖੜਾ ਗਿਆ ਉਹ ਤੁਹਾਨੂੰ ਵੇਖ ਕੇ? ਠੀਕ ਹੈ ਜੀ।
ਪੂਰੀ ਟੌਰ ਨਾਲ ਜਾ ਕੇ ਤੇ ਉਹਨੇ ਕਿਹਾ ਲਓ ਜੀ ਆ ਬੁੱਕੇ ਲਓ ਜੀ, ਫੋਟੋ ਫੋਟੋ ਖਿਚਾ ਲਈ।
ਠੀਕ ਹੈ ਜੀ।
ਮੈਂ ਦੇਖ ਲਿਆ, ਮੈਂ ਕਿਹਾ ਯਾਰ ਨਵੀਂ ਨਵੀਂ ਸਰਕਾਰ ਆਈ, ਉਹਦੇ ਇਹਨਾਂ ਦੀ ਸਰਕਾਰ ਨਵੀਂ ਨਵੀਂ ਆਈ ਸੀ।
ਬਿਲਕੁਲ ਜੀ।
ਬਰਿੰਦਰ ਕੁਮਾਰ ਲਾਇਆ ਸੀ ਇਹਨਾਂ ਨੇ ਚੀਫ ਡਾਇਰੈਕਟਰ ਵਿਜੀਲੈਂਸ ਬਿਊਰੋ।
ਠੀਕ ਹੈ ਜੀ।
ਬਰਿੰਦਰ ਕੁਮਾਰ ਬੜੇ ਸਖਤ ਅਫਸਰ ਸੀ।
ਇਮਾਨਦਾਰ ਅਫਸਰ ਸੀ।
ਇਮਾਨਦਾਰ ਅਫਸਰ ਸੀ, ਸਖਤ ਅਫਸਰ ਸੀ। ਮੇਰੇ ਨਾਲ ਉਹਨਾਂ ਦੀ ਚੰਗੀ ਸਿੱਖੀ ਸੇਵਕੀ ਪੁਰਾਣੇ ਆਪਣੇ ਐਸਐਸਪੀ ਰਹਿ ਕੇ ਗਏ ਸੀ।
ਠੀਕ ਹੈ, ਬਿਲਕੁਲ ਜੀ।
ਜਾਣ ਪਛਾਣ ਸੀ।
ਜੀ।
ਤੇ ਜਦੋਂ ਉਹਨੇ ਜਾ ਕੇ ਬੁੱਕੇ ਫੜਾਇਆ, ਮੈਂ ਕਿਹਾ ਯਾਰ ਇਹ ਤਾਂ ਸਿਰੇ ਦਾ ਬੰਦਾ ਜਿਹੜਾ ਉਹ ਹੈ।
ਹਾਂ ਬਿਲਕੁਲ, ਕਿਰਸਾਨੂ ਹੈ।
ਇਹ ਕਿਰਸਾਨੂ, ਇਹ ਕਿਰਸਾਨੂ ਤਾਂ ਹੁਣ ਇਸਤੇਮਾਲ ਸ਼ਬਦ ਕੀਤਾ, ਉਦੋਂ ਨਹੀਂ ਮੈਨੂੰ ਪਤਾ ਵੀ ਇਹ ਉਦੋਂ ਤਾਂ ਇਹ ਵੀ ਯਾਰ ਇਹ ਤਾਂ ਦਲਾਲ ਹੈ।
ਵੀ ਇਹ ਕਿਰਸਾਨੂ ਹੈ, ਬਿਲਕੁਲ ਜੀ। ਦਲਾਲ ਹੈ, ਜੀ।
ਇਸ ਕਿਸਮ ਦੀ ਗੱਲ ਕੀਤੀ। ਉਹ ਬੰਦੇ ਦਾ ਹੁਣ ਮੈਂ ਨਾਂ ਨਹੀਂ ਲੈਣਾ ਚਾਹੁੰਦਾ ਕਿਉਂਕਿ ਫਿਰ ਐਵੇਂ ਡੈਫਾਮੇਸ਼ਨ।
ਜੀ। ਆ ਬਿਲਕੁਲ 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 ਜੀ, ਬਹਾਨਾ ਭਾਲਦੇ।
ਮੈਂ ਕਿਸੇ ਪਲੇਟਫਾਰਮ ਤੇ ਜਿਵੇਂ ਹੁਣ ਆਪਾਂ ਗੱਲ ਕਰੀ ਜਾਂਦੇ ਜੀ, ਮੈਂ ਗੱਲ ਕਰਤੀ।
ਠੀਕ ਹੈ ਜੀ।
ਵੀ ਮੈਂ ਜਾਂ ਕੁਝ ਦੇਖਿਆ।
ਠੀਕ ਹੈ ਜੀ।
ਤੇ ਨਾਲ ਦੀ ਨਾਲ ਹੀ ਉਹਦਾ ਖੌਰੂ ਪੈਣਾ ਹੀ ਸੀ।
ਉਹ ਨੈਚੁਰਲੀ ਹੈ ਜੀ।
ਉਹ ਖੌਰੂ ਪੈਣਾ ਸੀ। ਹਰਪਾਲ ਸਿੰਘ ਵਿਚਾਰਾ, ਮਤਲਬ ਮੈਂ ਹੁਣ ਲੁਧਿਆਣੇ ਮਿਲਣ ਵਾਸਤੇ ਗਿਆ, ਉਹਨੂੰ ਲੁਧਿਆਣੇ ਲੱਗੇ ਸੀ।
ਠੀਕ ਹੈ ਜੀ।
ਮੈਂ ਇੱਥੇ ਸਾਡਾ ਸਰਪੰਚ।
ਠੀਕ ਹੈ ਜੀ।
ਹਰਪਾਲ ਸਿੰਘ ਨੇ ਆਪਰੇਸ਼ਨ ਕੀਤਾ ਸੀ ਅਮਿਤ ਰਤਨ ਵਾਲਾ।
ਹਾਂ ਬਿਲਕੁਲ, ਉਹ ਉਸ ਵੇਲੇ ਐਸਐਸਪੀ
4-4 ਲੱਖ ਰੁਪਏ ਦੇ ਵਿੱਚ ਜਿਹੜਾ ਐਮਐਲਏ ਉਹ ਉਦੋਂ ਇੱਥੇ ਐਸਐਸਪੀ ਲੱਗੇ ਸੀ।
ਫੜਿਆ, ਬਿਲਕੁਲ ਬਿਲਕੁਲ। ਜੀ ਜੀ।
ਅਸੀਂ ਚੰਡੀਗੜ੍ਹ ਨੂੰ ਜਾਂਦੇ ਸੀ, ਚਲੋ ਸਤਿ ਸ੍ਰੀ ਅਕਾਲ ਬੁਲਾ ਦਈਏ।
ਜੀ।
ਤੇ ਉਹਨਾਂ ਕੋਲੇ ਦੋ ਅਫਸਰ ਹੋਰ ਬੈਠੇ, ਉਹਨਾਂ ਨੇ ਬੁਲਾਇਆ, ਚਾਹ ਚੂ ਮੰਗਾਈ।
ਜੀ।
ਚਾਹ ਚੂ ਮੰਗਾ ਕੇ ਉਹਨਾਂ ਅਫਸਰਾਂ ਨੂੰ ਕਹਿੰਦੇ ਵੀ ਆਹ ਬੰਦੇ ਨੇ ਮੈਨੂੰ ਨੌਕਰੀ ਕਰਨੀ ਸਿਖਾਈ ਹੈ।
ਜੀ, ਅੱਛਾ, ਬਹੁਤ ਵੱਡਾ।
ਉਹ ਹੱਸ ਪਏ, ਉਹ ਕਹਿੰਦੇ ਜੀ ਕਿਵੇਂ?
ਜੀ।
ਕਹਿੰਦਾ ਯਾਰ ਇਹਨੇ ਮਤਲਬ ਇਹ ਜਿਹਾ ਲਾਇਆ ਤਵਾ।
ਜੀ।
ਉਦੋਂ ਤਾਂ ਮੈਨੂੰ ਭੈੜਾ ਲੱਗਿਆ, ਪਰ ਮੈਨੂੰ ਪਤਾ ਲੱਗਿਆ ਵੀ ਇਹਨਾਂ ਤੋਂ ਬਚਣਾ ਕਿਵੇਂ।
ਬਚਣਾ ਕਿਵੇਂ।
ਹੁਣ ਕੁਝ ਬੰਦੇ ਤਾਂ ਕਿਰਸਾਨੂ ਕੁਝ ਬੰਦੇ ਤਾਂ ਕਿਰਸਾਨੂਆਂ ਤੋਂ ਬਚ ਗਏ।
ਨਸੀਹਤ ਮਿਲੀ ਜੀ ਉਹਨਾਂ ਨੂੰ। ਬਚ ਗਏ, ਬਿਲਕੁਲ ਜੀ।
ਕੁਝ ਬੰਦੇ ਉਹ ਆ ਜਿਨ੍ਹਾਂ ਨੇ ਕਮਾਈ ਕਰਨੀ ਹੈ, ਜਿਨ੍ਹਾਂ ਦਾ ਕਿਰਸਾਨੂ ਤੋਂ ਬਗੈਰ ਸਰਦਾ ਹੀ ਨਹੀਂ।
ਬਿਲਕੁਲ ਜੀ, ਉਹਨਾਂ ਦਾ ਕੰਮ।
ਕਿਸੇ ਵੀ ਦਫ਼ਤਰ ਚਲੇ ਜਾਓ ਤੁਸੀਂ, ਹਰ ਥਾਂ ਤੇ ਤੁਹਾਨੂੰ ਕਿਰਸਾਨੂ ਹੈ।
ਜੀ।
ਹੁਣ ਅੱਜ ਜਿਹੜੀ ਭਾਸਕਰ ਦੀ ਮੈਂ ਰਿਪੋਰਟ ਤੁਹਾਨੂੰ ਗੱਲ ਕਰਦਾ ਸੀ, ਭਾਸਕਰ ਦੀ ਰਿਪੋਰਟ ਇਹ ਕਹਿੰਦੀ ਵੀ ਪੁੱਛਗਿੱਛ ਦੇ ਵਿੱਚ ਕਿਰਸਾਨੂ ਜਿਹੜਾ ਏਜੰਟ ਹੈ, ਜਿਹੜਾ ਉਹਨਾਂ ਦਾ ਪੈਸੇ ਇਕੱਠੇ ਕਰਵਾਉਂਦਾ ਹੈ, ਹਰਚਰਨ ਸਿੰਘ ਭੁੱਲਰ ਸਾਹਿਬ।
ਜੀ। ਜੀ। ਜੀ ਜੀ ਜੀ। ਭੁੱਲਰ ਸਾਹਿਬ ਦੇ ਜੀ।
ਹਾਂ, ਉਹਨੇ ਇੱਕ ਦੱਸਿਆ ਪੁੱਛਗਿੱਛ ਦੇ ਵਿੱਚ ਵੀ ਜੀ ਆਪਣੇ ਸੀਬੀਆਈ ਵਾਲਿਆਂ ਨੂੰ।
ਜੀ।
ਉਹ ਕਹਿੰਦਾ ਜੀ ਮੈਂ ਇਕੱਲਾ ਥੋੜਾ, ਕਈ ਕਿਰਸਾਨੂ ਹੋਰ ਵੀ ਹੈ।
ਜੀ। ਅੱਛਾ, ਉਹਨੇ ਹੋਰਾਂ ਦੇ ਨਾਂ ਵੀ ਲਏ ਆ।
ਹੋਰਾਂ ਨਾਲ। ਉਹ ਕਹਿੰਦੇ ਵੀ ਫਿਰ ਉਹ ਕਿਵੇਂ ਹੈ?
ਅੱਛਾ ਜੀ।
ਉਹ ਕਹਿੰਦੇ ਜੀ ਉਹ ਫਿਰ ਜਿਹੜੀ ਉਹਨਾਂ ਦੀ ਭੂਮਿਕਾ ਹੈ ਨਾ, 25 ਤੋਂ ਲੈ ਕੇ 30,000 ਰੁਪਇਆ।
ਅੱਛਾ, ਕਮਿਸ਼ਨ ਰੱਖਿਆ ਹੋਇਆ।
ਹੁੰਦਾ 5 ਲੱਖ ਦਾ। ਅੱਛਾ। ਜੇ 5 ਲੱਖ ਤੱਕ ਤੁਸੀਂ ਰਿਸ਼ਵਤ ਦਵਾਓਗੇ ਤੇ 25 ਤੋਂ ਲੈ ਕੇ 30,000 ਰੁਪਇਆ ਕਿਰਸਾਨੂ ਦਾ।
ਕੰਮ ਫੇਰ ਹੁੰਦੇ ਆ ਜੀ।
ਹਾਂ, ਫਿਰ ਕਿਰਸਾਨੂ ਦੀ ਪੜਤ ਵੀ ਬਣ ਜਾਂਦੀ ਫਿਰ ਉਹ ਜਿਹੜਾ ਅਫਸਰ ਆ, ਫਿਰ ਉਹ ਤੋਂ ਬਗੈਰ ਕੰਮ ਨਹੀਂ ਕਰਦਾ।
ਪੜਤ ਬਣਦੀ ਹੈ। ਕੰਮ ਨਹੀਂ ਕਰਦਾ।
ਮੈਂ ਅੱਜ ਕਿਸੇ ਹੋਰ ਥਾਂ ਦੇ ਉੱਤੇ, ਹੋਰ ਪਲੇਟਫਾਰਮ ਦੇ ਉੱਤੇ ਇੱਕ ਬੜੇ ਵਿਦਵਾਨ ਬੰਦੇ ਨੂੰ, ਜੀ, ਸਾਡੇ ਮਿੱਤਰ ਹੈਗੇ ਹਰਜਿੰਦਰ ਸਿੰਘ ਰੰਧਾਵਾ, ਉਹਨਾਂ ਦਾ ਚੱਲਦਾ ਹੈ ਪੰਜਾਬ ਟੈਲੀਵਿਜ਼ਨ।
ਅੱਛਾ ਜੀ।
ਉੱਥੇ ਵਿਦਵਾਨ ਬੰਦੇ, ਮਤਲਬ ਬਹੁਤ ਵਿਦਵਾਨ ਬੰਦੇ ਆ, ਮੇਰਾ ਖਿਆਲ ਹੈ ਵੀ ਸਕਾਲਰ ਹੈ ਉਹ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚੋਂ। ਜੀ। ਤੇ ਉਹ ਬੈਠੇ ਸੀ, ਉਹ ਗੱਲ ਕਰ ਰਹੇ ਸੀ, ਉਹ ਕਹਿੰਦੇ ਜੀ ਮੈਂ ਆਨਲਾਈਨ ਆਪਣਾ ਲਾਇਸੈਂਸ ਭਰਿਆ। ਜੀ। ਲਾਇਸੈਂਸ ਭਰਾਉਣ ਵਾਸਤੇ ਆਨਲਾਈਨ ਐਪਲੀਕੇਸ਼ਨ ਫਾਈਲ ਕੀਤੀ। ਜੀ। ਤੇ ਮੈਨੂੰ ਤਾਂ ਜੀ ਲੱਗ ਗਿਆ ਕਹਿੰਦੇ ਇੱਕ ਸਾਲ।
ਅੱਛਾ ਜੀ।
ਇੱਕ ਸਾਲ ਬਾਅਦ ਇੱਕ ਜਿਹੜਾ ਵਿਦਵਾਨ ਬੰਦਾ, ਜਿਹੜਾ ਯੂਨੀਵਰਸਿਟੀ ਦਾ ਪ੍ਰੋਫੈਸਰ ਹੈ, ਜੀ, ਉਹਨਾਂ ਦਾ ਜੇ ਇੱਕ ਸਾਲ ਬਾਅਦ ਆਉਂਦਾ ਹੈ, ਦੂਜਿਆਂ ਦਾ ਕੀ ਬਣਨਾ ਜੀ?
ਤੇ ਦੂਜਿਆਂ ਦਾ ਕੀ ਬਣਨਾ?
ਫਿਰ ਮੇਰੇ ਦਿਮਾਗ 'ਚ ਆਇਆ, ਮੈਂ ਕਿਹਾ ਵੀ ਗੱਲ ਇਹ ਹੈ ਪ੍ਰੋਫੈਸਰ ਸਾਹਿਬ ਨੇ ਕਿਰਸਾਨੂ ਦੀ ਸੇਵਾ ਨਹੀਂ ਲਈ।
ਵੀ ਕਿਰਸਾਨੂ ਨੂੰ ਨਹੀਂ ਮਿਲੇ। ਹਾਂ, ਕਿਰਸਾਨੂ।
ਜੇ ਕਿਰਸਾਨੂ ਦੀ ਸੇਵਾ ਲਈ ਹੁੰਦੀ ਪ੍ਰੋਫੈਸਰ ਸਾਹਿਬ, ਜੀ, ਫਿਰ ਇਹ ਗੱਲ ਨਾ ਕਰਨੀ ਪੈਂਦੀ। ਜੀ। ਇੱਕ ਹੋਰ ਮੈਂ ਆਪਣੇ ਨੂੰ ਸੁਣ ਰਿਹਾ ਸੀਗਾ, ਵਿਦਵਾਨ ਨੂੰ, ਸਾਡੇ ਪੱਤਰਕਾਰ ਸਾਹਿਬ ਨੂੰ। ਜੀ। ਉਹ ਚੰਡੀਗੜ੍ਹ ਦੀ ਗੱਲ ਕਰ ਰਹੇ ਸੀ।
ਅੱਛਾ ਜੀ।
ਉਹ ਕਹਿੰਦੇ ਜੀ ਚੰਡੀਗੜ੍ਹ ਅਸੀਂ ਦੇਖਦੇ ਆਂ ਵੀ ਇੱਕ ਤਾਂ ਮਿਲਣ ਵਾਸਤੇ ਜਾਂਦੇ ਆ ਬੰਦੇ ਜਿਹੜੇ ਪੀੜਤ ਹੁੰਦੇ ਆ।
ਬਿਲਕੁਲ ਜੀ, ਬਿਲਕੁਲ।
ਅਫਸਰਾਂ ਨੂੰ ਮਿਲਣ ਵਾਸਤੇ ਜਾਂਦੇ ਆ। ਜੀ। ਇੱਕ ਜਿਹੜੇ ਹੁੰਦੇ ਆ ਬੰਦੇ, ਉਹ ਦਿਨ ਦੇ ਵਿੱਚ ਦੀ 15 ਵਾਰੀ ਵੜਦੇ ਤੇ 15 ਵਾਰੀ ਨਿਕਲਦੇ ਆ। ਜੀ। ਉਹ ਕਹਿੰਦੇ ਵੀ ਅਸੀਂ ਵੀ ਦੇਖਦੇ ਆ। ਉਹ ਕਹਿੰਦੇ ਕੀ ਹੈ? ਕਹਿੰਦੇ ਉਹਨਾਂ ਨੂੰ ਕੋਈ ਚਿੱਟ ਦੇਣ ਦੀ ਲੋੜ ਨਹੀਂ।
ਅੱਛਾ, ਮਤਲਬ ਰੋਕ ਟੋਕ ਕੋਈ ਨਹੀਂ ਹੈ ਜੀ, ਖੁੱਲ੍ਹੇ ਦਰਵਾਜ਼ੇ।
ਰੋਕ ਟੋਕ। ਹਾਂ, ਜਿਹੜੇ ਮਤਲਬ ਜਿਹੜਾ ਉਹਨਾਂ ਦਾ ਪੀਅਨ ਹੈ ਜਾਂ ਸੇਵਾਦਾਰ ਹੈ ਜਿਹੜਾ ਉੱਥੇ ਬਾਹਰ ਤੋਂ ਬੈਠਾ ਹੈ, ਜੀ, ਜਦੋਂ ਉਹਨੂੰ ਪੁੱਛਦੇ ਆ ਕੌਣ ਬੈਠਾ, ਉਹ ਕਹਿੰਦੇ ਵੀ ਸਾਹਿਬ ਦੇ ਮਿਲਣ ਵਾਲੇ।
ਮਿਲਣ ਵਾਲੇ।
ਉਹ ਸਾਹਿਬ ਦੇ ਮਿਲਣ ਵਾਲੀ ਇਹ ਗੱਲ ਹੈ, ਜਿਵੇਂ ਉਹ ਕਿਰਸਾਨੂ ਵਾਲੀ ਗੱਲ ਹੈ।
ਲੋਕਾਂ ਦਾ ਟਾਈਮ ਖਰਾਬ ਵੀ ਕਰਦੇ ਜਨਾਬ।
ਆਪਣੇ ਇੱਕ ਮਿੱਤਰ ਹੈ ਦਰਸ਼ਨ ਸਿੰਘ ਜੀਤਾ।
ਜੀ, ਜੀ।
ਇਹ ਚੰਦਰ ਸ਼ੇਖਰ ਦੇ ਬੜੇ ਕਰੀਬ ਸੀ।
ਕਰੀਬ ਸੀਗੇ, ਹਾਂਜੀ, ਹਾਂਜੀ।
ਚੰਦਰ ਸ਼ੇਖਰ ਜਦੋਂ ਜਨਤਾ ਪਾਰਟੀ ਹਾਂ, ਤੇ ਉਹ ਚੰਦਰ ਸ਼ੇਖਰ ਦੇ ਨਾਲ ਇਹਨਾਂ ਨੇ ਯਾਤਰਾ ਵੀ ਕੀਤੀ ਸੀ।
ਤੁਹਾਡੇ ਤੋਂ ਸੁਣਿਆ ਸੀ,
ਜੀ। ਹੋਇਆ ਇਹ ਕਿ ਜਦੋਂ ਚੰਦਰ ਸ਼ੇਖਰ ਪ੍ਰਧਾਨ ਮੰਤਰੀ ਬਣ ਗਏ ਤਾਂ ਇੱਕ ਦਿਨ ਇਹਨਾਂ ਨੂੰ ਇੱਕ ਵਪਾਰੀ ਮਿਲਿਆ। ਜੀ। ਤੇ ਉਹਨੇ ਫਤਿਹ ਬੁਲਾਈ, ਸਰਦਾਰ ਸਾਹਿਬ ਕੀ ਹਾਲ ਚਾਲ? ਉਹ ਕਹਿੰਦੇ ਠੀਕ ਹੈ। ਜੀ। ਕਹਿੰਦੇ ਸਰਦਾਰ ਸਾਹਿਬ ਤੁਹਾਡੇ ਨਾਲ ਚਾਹ ਪੀਣੀ ਹੈ ਤੇ ਚਾਹ ਪਾਣੀ, ਚਲੋ ਜੀ, ਕਹਿੰਦੇ ਆ ਜਾਵਾਂਗੇ। ਜੀ। ਉਹ ਚਾਹ ਪਾਣੀ ਜਦੋਂ ਪੀਣ ਲੱਗੇ ਤੇ ਆਪਸ ਵਿੱਚ ਉਹ ਸਾਡੇ ਜਿਹੜੇ ਮਿੱਤਰ ਆਪਣੇ ਜੀਤਾ ਸਾਹਿਬ ਕਹਿੰਦੇ ਵੀ ਚਾਹ ਪਾਣੀ ਇੱਥੇ ਹੀ ਪੀ ਲੈਨੇ। ਜੀ। ਉਹ ਆਂਹਦਾ ਨਹੀਂ ਜੀ ਇੱਥੇ ਨਹੀਂ, ਆਪਾਂ ਹੋਟਲ ਚੱਲਦੇ ਹਾਂ, ਹੋਟਲ 'ਚ ਠਹਿਰਿਆ ਹੋਇਆ। ਜੀ। ਚਲੋ ਜੀ, ਜੀਤਾ ਤਾਂ ਵਿਚਾਰਾ ਸਾਈਕਲ ਵਾਲਾ ਬੰਦਾ ਹੈ। ਜੀ। ਉਦੋਂ ਵੀ ਪ੍ਰਧਾਨ ਮੰਤਰੀ ਦਾ ਮਿੱਤਰ ਹੋਵੇ, ਉਦੋਂ ਵੀ ਸਾਈਕਲ ਹੁੰਦਾ ਸੀ।
ਠੀਕ ਹੈ ਜੀ।
ਅੱਜ ਤਾਂ ਸਕੂਟਰ ਹੋ ਗਿਆ, ਠੀਕ ਹੈ ਨਾ?
ਸਕੂਟਰ ਹੋ ਗਿਆ,
ਹਾਂਜੀ। ਕਿਉਂਕਿ ਹੁਣ ਸਾਈਕਲ ਚੱਲਦਾ ਨਹੀਂ। ਜੀ। ਕਹਿੰਦੇ ਚਲੋ ਜੀ, ਚਲੇ ਗਏ ਜੀ, ਆਪਦੀ ਗੱਡੀ 'ਚ ਬਿਠਾ ਕੇ ਲੈ ਗਿਆ ਉੱਥੇ। ਜਦੋਂ ਚਾਹ ਪਾਣੀ ਪੀਣ ਲੱਗੇ, ਹੁਣ 5 ਸਟਾਰ ਹੋਟਲ ਦੇ ਵਿੱਚ ਵੱਡਾ ਹੀ ਕੰਮ ਹੁੰਦਾ ਹੈ।
ਬਿਲਕੁਲ ਨੈਚੁਰਲੀ ਹੈ ਜੀ।
ਤਾਂ ਉਹ ਫਿਰ ਕਹਿੰਦਾ ਵੀ ਜੀਤਾ ਸਾਹਿਬ ਗੱਲ ਇਸ ਤਰ੍ਹਾਂ ਹੈ ਜੀ, ਵੀ ਮੇਰਾ ਇੱਕ ਆਹ ਕੰਮ ਅੜਿਆ ਪਿਆ। ਜੀ। ਮਤਲਬ ਅਰਬਾਂ ਰੁਪਈਆਂ ਦਾ ਕੰਮ ਸੀ ਕੋਈ, ਉਹਦੀ ਨਹੀਂ, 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 ਬਠਿੰਡੇ ਦਾ ਨਹੀਂ ਸੀ, ਉਹ ਬੰਦਾ ਤਾਂ ਬਾਹਰਲਾ ਸੀ।
ਉਹ ਬਠਿੰਡੇ ਦਾ ਹੀ ਸੀ ਸ਼ਾਇਦ ਬੰਦਾ? ਅੱਛਾ ਜੀ।
ਉਹ ਉੱਥੇ ਸੀ ਆਪਣੇ।
ਕੋਈ ਬਠਿੰਡੇ ਦੇ ਵੀ ਇੱਕ ਜ਼ਿਕਰ ਹੋਇਆ ਸੀਗਾ।
ਉਹ ਹੋਰ ਹੈ, ਉਹ ਹੋਰ ਕੰਮ ਸੀ। ਜੀ। ਉਹ ਮੈਂ ਤੁਹਾਨੂੰ ਇੱਥੇ ਕਿਰਸਾਨੂ ਦੀ ਗੱਲ ਕਰਦਾ।
ਅੱਛਾ, ਠੀਕ, ਠੀਕ।
ਉਹ ਕਹਿੰਦਾ ਜੀ ਤੁਸੀਂ ਏਦਾਂ ਕਰੋ ਵੀ ਜਿਹੜਾ ਮੇਰਾ ਇਹ ਕੰਮ ਹੈ, ਉਹਨੇ ਚਾਵਲ ਭੇਜਣੇ ਸੀ ਬਾਹਰ।
ਠੀਕ ਹੈ ਜੀ।
ਤੇ ਮੇਰਾ ਇਹ ਕੰਮ, ਜਿਹੜੀ ਫਾਈਲ ਹੈ ਇੱਥੇ ਪਈ ਹੈ ਪ੍ਰਾਈਮ ਮਿਨਿਸਟਰ ਸਾਹਿਬ ਕੋਲ। ਜੀ। ਤੇ ਤੁਸੀਂ ਪ੍ਰਾਈਮ ਮਿਨਿਸਟਰ ਸਾਹਿਬ ਤੋਂ ਮਤਲਬ ਮੇਰੀ ਸਿਫਾਰਿਸ਼ ਕਰ ਦਿਓ, ਕਰਵਾ ਦਿਓ। ਉਹ ਜੀਤਾ ਸਾਹਿਬ ਨੂੰ ਕਹਿੰਦੇ ਵੀ ਤੂੰ ਇਹ ਦੱਸ ਵੀ ਤੈਨੂੰ ਇਹ ਕੀ ਪਤਾ ਲੱਗੇ ਪ੍ਰਾਈਮ ਮਿਨਿਸਟਰ ਮੇਰੇ ਕੰਮ ਮੇਰੇ ਆਖੇ ਲੱਗਣਗੇ?
ਆਖੇ ਲੱਗਣਗੇ।
ਉਹ ਕਹਿੰਦਾ ਜੀ ਮੈਂ ਦੇਖ ਲਿਆ। ਜੀ। ਕਹਿੰਦੇ ਕਿਵੇਂ ਦੇਖ ਲਿਆ? ਕਹਿੰਦੇ ਜੀ ਤੁਸੀਂ ਵੜਦੇ ਹੋ, ਨਿਕਲਦੇ ਹੋ, ਵੜਦੇ ਹੋ, ਨਿਕਲਦੇ ਹੋ, ਤੁਹਾਨੂੰ ਕੋਈ ਰੋਕ ਨਹੀਂ ਟੋਕ ਨਹੀਂ।
ਰੋਕ ਨਹੀਂ।
ਪ੍ਰਾਈਮ ਮਿਨਿਸਟਰ ਆਫਿਸ ਦੇ ਵਿੱਚ ਜਾਂਦੇ ਤਾਂ ਮੈਨੂੰ ਪਤਾ ਲੱਗਾ ਵੀ ਇਹ ਬੰਦਾ ਕੰਮ ਕਰਦਾ।
ਜੀ।
ਉਹ ਜੀਤਾ ਸਾਹਿਬ ਕਹਿੰਦੇ, ਯਾਰ ਮੈਂ ਦਲਾਲ ਥੋੜਾ?
ਹਾਂ, ਬਿਲਕੁਲ ਜੀ।
ਮੈਂ ਇਹ ਕੰਮ ਥੋੜਾ ਕਰਦਾ ਤੇ ਸਾਡਾ ਪ੍ਰਧਾਨ ਮੰਤਰੀ ਥੋੜੇ ਪੈਸੇ ਲੈਂਦਾ।
ਆਹ, ਪੈਸੇ ਲੈਂਦਾ।
ਉਹਦਾ ਜੀ ਮੈਂ ਤੇ ਹੱਥ ਬੰਨ੍ਹ ਕੇ ਕਹਿੰਦਾ, ਮੈਂ ਤਾਂ ਨਹੀਂ ਤੁਹਾਨੂੰ ਕਹਿੰਦਾ ਵੀ ਤੁਹਾਡਾ ਪ੍ਰਧਾਨ ਮੰਤਰੀ ਪੈਸੇ ਲੈਂਦਾ ਜਾਂ ਨਾ ਲੈਂਦਾ।
ਹਾਂ।
ਤੁਸੀਂ ਐਂ ਕਰੋ ਜੀ, ਹਿੱਸਾ ਪੱਤੀ ਰੱਖਣੀ ਉਹ ਕਰ ਲਓ, ਜੇ ਨਗਦ ਨਾਲ ਲੈਣਾ ਉਹ ਕਰ ਲਓ, ਮੈਂ ਦੇਣ ਨੂੰ ਤਿਆਰ ਆ, ਮੇਰਾ ਕੰਮ ਹੋ ਜੇ।
ਜੀ।
ਜੀਤਾ ਸਾਹਿਬ ਆਂਹਦੇ, ਵਾਹ ਤੇਰੇ, ਤੂੰ ਸਮਝਿਆ ਕੀ ਹੈ ਮੈਨੂੰ?
ਹਾਂ, ਬਿਲਕੁਲ।
ਇਹ ਤਾਂ ਜੀ ਕਹਿ ਕੇ, ਕਿਉਂਕਿ ਕਿਰਦਾਰ ਵਾਲਾ ਬੰਦਾ, ਕਰੈਕਟਰ ਵਾਲਾ ਬੰਦਾ ਸੀ, ਆਪਦਾ ਕਹਿ ਕੇ ਇਹ ਤਾਂ ਤੁਰਿਆ।
ਬੰਦਾ, ਬਿਲਕੁਲ, ਤੁਰਿਆ।
ਮੇਰਾ ਖਿਆਲ ਜੀਤਾ ਸਾਹਿਬ ਤਾਂ ਉੱਥੋਂ ਹੋਟਲ ਦੇ ਵਿੱਚੋਂ ਆਪਦੇ ਵਿਚਾਰੇ ਆਟੋ ਲੈ ਕੇ ਆਏ, ਛੱਡੇ ਵੀ ਆਪਾਂ ਇਹਨਾਂ ਕੰਮਾਂ ਤੋਂ ਲੈਣਾ।
ਹਾਂਜੀ।
ਉਹ 5-7 ਦਿਨਾਂ ਬਾਅਦ ਫਿਰ ਟੱਕਰ ਗਿਆ, ਕਹਿੰਦਾ, ਸਰਦਾਰ ਜੀ ਸਤਿ ਸ੍ਰੀ ਅਕਾਲ।
ਜੀ।
ਜੀਤਾ ਸਾਹਿਬ ਕਹਿੰਦੇ, ਸਤਿ ਸ੍ਰੀ ਅਕਾਲ। ਕਹਿੰਦੇ ਜੀ ਮੇਰਾ ਕੰਮ ਹੋ ਗਿਆ।
ਹਾਂ।
ਕਹਿੰਦੇ ਕਿਵੇਂ ਹੋ ਗਿਆ? ਕਹਿੰਦਾ ਜੀ ਮੈਂ ਤੁਹਾਡੀ ਮਿੰਨਤ ਕਰਦਾ ਸੀ ਵੀ ਤੁਸੀਂ ਲੈ ਲਓ, ਤੁਸੀਂ ਤਾਂ ਕੁਝ ਲਿਆ ਨਹੀਂ।
ਹਾਂ।
ਮੈਂ ਤਾਂ ਕਿਰਸਾਨੂ ਨੂੰ ਦੇ ਦਿੱਤੇ ਪੈਸੇ।
ਕਿਰਸਾਨੂ ਨੂੰ ਦੇ ਦਿੱਤੇ।
ਕਿਰਸਾਨੂ ਮਿਲ ਗਿਆ ਉੱਥੇ।
ਉੱਥੇ ਵੀ ਦੇ ਕਿਰਸਾਨੂ ਹੈਗੇ।
ਪ੍ਰਾਈਮ ਮਿਨਿਸਟਰ ਆਫਿਸ ਦੇ ਵਿੱਚ ਵੀ ਕਿਰਸਾਨੂ ਕੰਮ ਕਰਦੇ।
ਠੀਕ ਹੈ ਜੀ।
ਮਤਲਬ ਕਿਉਂਕਿ ਉਹਨਾਂ ਨੇ ਨਹੀਂ ਤਾਂ ਨਿਕਾਲਾ ਤੇ ਕੰਮ ਬੇਸ਼ੱਕ ਤੁਹਾਡਾ ਹੋਣ ਵਾਲਾ ਹੋਵੇ, ਤੁਹਾਡਾ ਕੰਮ ਓਨੀ ਦੇਰ ਨਹੀਂ ਹੁੰਦਾ ਜਿੰਨੀ ਦੇਰ ਤੱਕ ਉਹਦੇ ਤੇ ਉਹ ਕਿਰਸਾਨੂ ਦੀ ਮੋਹਰ ਨਹੀਂ ਲੱਗਦੀ।
ਬਿਲਕੁਲ।
ਜਦੋਂ ਕਿਰਸਾਨੂ ਕਹਿੰਦਾ ਜੀ ਆਪਣੀ ਇਹ ਸਾਰਾ ਕੁਝ ਹੋ ਗਿਆ। ਹੁਣ ਤੁਸੀਂ ਇਹ ਦੇਖੋ ਕਿ ਇਹ ਕਿਰਸਾਨੂ ਤਾਂ ਹੈਗਾ ਕਿ ਡੀਆਈਜੀ ਤੋਂ ਚੱਲ ਕੇ ਤੁਰਿਆ, ਆਪਣੇ ਹੇਠਲੇ ਪੱਧਰ ਤੋਂ ਆਪਾਂ ਡੀਟੀਓ ਦਫ਼ਤਰ ਦੀ ਗੱਲ ਕਰ ਲਓ, ਪਟਵਾਰੀ ਦੀ ਗੱਲ ਕਰ ਲਓ।
ਜੀ। ਪਟਵਾਰੀ, ਬਿਲਕੁਲ।
ਪਟਵਾਰੀ ਕੋਲੇ ਵੀ ਜੇ ਤੁਹਾਡਾ ਕੋਈ ਕੰਮ ਕਰਾਉਣਾ, ਹੁਣ ਪਟਵਾਰਖਾਨੇ ਬਣ ਗਏ।
ਬਿਲਕੁਲ ਜੀ।
ਹਰ ਪਟਵਾਰੀ ਦੇ ਕੋਲੇ ਇੱਕ ਨਾਲ ਵਾਧੂ ਬੰਦਾ ਰੱਖਿਆ ਹੁੰਦਾ ਕੰਮ ਕਰਨ ਵਾਲਾ।
ਪੰਜ ਪੰਜ ਚਾਰ ਚਾਰ ਹੈ ਜੀ।
ਹਾਂ ਹਾਂ, ਪੰਜ ਪੰਜ ਚਾਰ ਚਾਰ ਹੈਗੇ। ਚਲੋ ਉਹ ਤਾਂ ਇੱਕ ਤਾਂ ਇਹ ਨਾ ਵੀ ਕੰਮ ਵਾਲਾ ਹੈ।
ਕੰਮ ਜ਼ਿਆਦਾ।
ਉਹਨਾਂ ਕੋਲੇ ਜ਼ਿਆਦਾ ਮਤਲਬ ਸਰਕਲ ਹੈ ਤੇ ਜ਼ਿਆਦਾ ਸਰਕਲ ਹੋਣ ਕਰਕੇ, ਪਰ ਨਾਲ ਵੀ ਉਹਨਾਂ ਤੇ ਕੋਈ ਆਉਂਦਾ ਵੀ ਨਹੀਂ, ਉਹਨਾਂ ਤੇ ਟੈਕਸ ਵੀ ਨਹੀਂ ਕੋਈ ਆਉਂਦਾ।
ਨਹੀਂ ਆਉਂਦਾ।
ਜੇ ਉਹਨਾਂ ਨੇ ਲੈ ਲਿਆ ਕੁਛ ਤਾਂ ਕੋਈ ਗੱਲ ਹੈ ਨਹੀਂ।
ਜੀ।
ਇਸ ਕਰਕੇ ਕਿਰਸਾਨੂ ਦੀ ਭੂਮਿਕਾ ਨਾ ਜਿਹੜੀ ਭਾਰਤ ਦੇ ਵਿੱਚ ਜੇ ਆਪਾਂ ਦੇਖੀਏ, ਭਾਰਤ ਦਾ ਜੇ ਸਿਸਟਮ ਜਿਹੜਾ ਹੈਗਾ ਉਹਦੇ ਵਿੱਚ ਭ੍ਰਿਸ਼ਟਾਚਾਰ ਦਾ ਬੋਲਬਾਲਾ ਹੈ, ਤਾਂ ਉਹ ਕਿਰਸਾਨੂ ਕਰਕੇ ਹੈ।
ਜੀ।
ਮੈਂ ਉਹ ਗੱਲ ਕਰਦਾ ਸੀ।
ਇੱਕ ਮੈਂ ਸਵਾਲ ਤੁਹਾਡੇ ਨਾਲ ਹੋਰ ਵੀ ਕਰੂੰਗਾ ਢਿੱਲੋਂ ਸਾਹਿਬ, ਵੀ ਇੱਕ ਤੁਹਾਡਾ ਕੋਈ NRI ਦੋਸਤ ਜਾਂ ਤੁਹਾਡਾ ਕੋਈ ਵਾਕਫਕਾਰ ਬੰਦਾ ਸੀਗਾ, ਉਹਦੇ ਤੇ ਵੀ ਇੱਕ ਬਿਪਤਾ ਪਈ ਸੀ ਇਸ ਤਰ੍ਹਾਂ ਦੀ, ਸ਼ਾਇਦ ਉਹ ਵੀ ਕਿਰਸਾਨੂ ਵਾਲਾ ਕੋਈ ਮਾਮਲਾ ਸੀਗਾ, ਉਹਦੇ 'ਚ ਵੀ ਥੋੜਾ ਜਿਹਾ ਸਾਨੂੰ ਦੱਸੋ ਵੀ ਕੀ ਸੀ ਉਹ ਮਾਮਲਾ?
ਹਾਂ, ਹਾਂ। ਉਹ ਬੜੀ ਕਮਾਲ ਦੀ ਗੱਲ ਸੀ।
ਜੀ, ਜੀ।
ਉਹ ਕਮਾਲ ਦੀ ਗੱਲ, ਉਹ ਮੇਰਾ ਦੋਸਤ ਨਹੀਂ ਸੀਗਾ, ਉਹ ਇੱਕ ਲੜਕਾ ਇੱਕ ਬੱਚਾ ਸੀਗਾ, ਤੁਹਾਡੇ ਇਟਲੀ ਦਾ ਨਾਗਰਿਕ ਹੈ।
ਜੀ। ਜੀ।
ਉਹ ਇੱਥੇ ਆਇਆ ਹੋਇਆ ਸੀ।
ਜੀ।
ਚਾਰ ਨੂੰ ਨਹੀਂ ਆਇਆ ਸੀ, ਉਹਨਾਂ ਦੇ ਕੋਲ ਕੋਈ ਪਿੰਡ ਹੈ ਕਲਿਆਣ ਸੱਦਾ।
ਜੀ।
ਉੱਥੇ 20 ਕੁ ਕਿੱਲੇ ਜ਼ਮੀਨ ਸੀ।
ਠੀਕ ਹੈ ਜੀ।
ਉਹ 20 ਕੁ ਕਿੱਲਿਆਂ ਦੀ ਜ਼ਮੀਨ ਦੇ ਵਿੱਚ ਉਹਦੇ ਤਾਏ ਨੇ ਨਾ ਇੱਕ ਜਿਹੜਾ ਹੈਗਾ ਮੁਖਤਿਆਰਨਾਮਾ ਉਹਦੇ ਤਾਏ ਨੂੰ ਉਹਦੇ ਬਾਪ ਨੇ ਦਿੱਤਾ ਹੋਇਆ ਸੀ, ਮੁੜ ਕੇ ਮੁਖਤਿਆਰਨਾਮਾ ਤੁੜਵਾ ਵੀ ਦਿੱਤਾ।
ਜੀ।
ਲੇਕਿਨ ਉਹਦੇ ਤਾਏ ਨੂੰ ਕੋਈ ਜਿਹੜੇ ਲੈਂਡ ਮਾਫੀਆ ਸੀ ਉਹਨਾਂ ਨੇ ਕਾਬੂ ਕਰ ਲਿਆ।
ਜੀ।
ਤੇ ਉਹ ਰਜਿਸਟਰੀ ਦੇ ਆਧਾਰ, ਫੋਟੋ ਸਟੇਟ ਨੂੰ ਆਧਾਰ ਬਣਾ ਕੇ, ਉਹ ਜਿਹੜੀ ਮੁਖਤਿਆਰਨਾਮੇ ਦੀ ਫੋਟੋ ਸਟੇਟ ਸੀ ਤੇ ਉਹਨਾਂ ਨੇ ਰਜਿਸਟਰੀ ਕਰਵਾ ਲਈ।
ਜੀ।
ਕਿਉਂਕਿ ਤੁਹਾਨੂੰ ਪਤਾ ਵੀ ਉੱਥੇ ਵੀ ਕਿਰਸਾਨੂ ਨੇ ਕੰਮ ਕੀਤਾ ਸੀ।
ਮੈਂ ਉਸੇ ਕਰਕੇ ਸਵਾਲ ਕੀਤਾ।
ਤਹਿਸੀਲਦਾਰ ਨੇ ਕਰਤੀ ਨਾਲ ਦੀ ਨਾਲ ਹੀ।
ਅੱਛਾ ਜੀ।
ਲੀਗਲੀ ਤਾਂ ਹੋ ਨਹੀਂ ਸਕਦੀ, ਰਜਿਸਟਰੀ ਹੋ ਗਈ।
ਜੀ।
ਉਹ ਫਿਰਦਾ ਰਿਹਾ, ਜਦੋਂ ਕਬਜ਼ਾ ਜ਼ਮੀਨ ਦੇ ਉੱਤੇ ਹੋ ਰਿਹਾ ਸੀ, ਉਹ ਇੱਥੇ ਤੁਰਿਆ ਫਿਰਦਾ ਸੀ।
ਜੀ।
ਮੈਂ ਵੇਖ ਲਿਆ, ਮੈਂ ਕਿਹਾ ਯਾਰ, ਮੈਂ ਵੈਸੇ ਹੀ ਬੁਲਾ ਲਿਆ, ਮੈਂ ਕਿਹਾ ਤੈਨੂੰ ਕੀ ਤਕਲੀਫ ਆ? ਉਹਨੇ ਦੱਸਤੀ ਵੀ ਆਹ ਤਕਲੀਫ ਹੈ ਉਹ ਹੌਲੀ ਹੌਲੀ ਜਦੋਂ ਚਲੋ ਆਪਾਂ ਉਹਦੀ ਮਦਦ ਕਰਦੇ ਰਹੇ, ਉਹ ਬੰਦਾ ਹਿੰਮਤੀ ਆਪ ਸੀ, ਕਾਫੀ ਉਹਦਾ ਕੰਮ ਲਗਭਗ ਸਿਰੇ ਲੱਗ ਗਿਆ, ਉਹਦੀ ਜ਼ਮੀਨ ਬਚ ਗਈ।
ਜੀ। ਜੀ।
ਅਦਾਲਤੀ ਅਦੂਲਤੀ ਚੱਕਰ ਤਾਂ ਚੱਲਦੇ ਹੀ ਰਹਿੰਦੇ ਆ।
ਜੀ।
ਜਿਹੜਾ ਫਿਜ਼ੀਕਲ ਪੋਜੈਸ਼ਨ ਹੋਣਾ ਸੀ ਉਹ ਨਹੀਂ ਹੋਣ ਦਿੱਤਾ।
ਜੀ।
ਤਾਂ ਉਹ ਇੱਥੇ ਮਤਲਬ ਇੱਕ ਵੱਡਾ ਪੁਲਿਸ ਅਫਸਰ, ਉਹ ਵੱਡੇ ਪੁਲਿਸ ਅਫਸਰ ਤੱਕ ਗੱਲ ਪਹੁੰਚੀ ਵੀ ਜੀ ਮੇਰੀ ਮਦਦ ਕਰੋ, ਤੇ ਉੱਥੇ ਮਿਲ ਗਿਆ ਕਿਰਸਾਨੂ।
ਜੀ। ਬਿਲਕੁਲ ਜੀ।
ਉਹ ਕਿਰਸਾਨੂ ਕਹਿੰਦਾ ਵੀ ਸੇਵਾ ਪਾਣੀ ਕਰ।
ਜੀ।
ਉਹ ਕਹਿੰਦਾ ਵੀ ਕਿੰਨੀ ਕੁ ਸੇਵਾ? ਕਹਿੰਦਾ ਕੁਛ ਕਰ ਤੂੰ, ਮੇਰਾ ਪੇਸ਼ਗੀ ਦੇ ਦੇ, ਬਾਕੀ ਫਿਰ ਕਰ ਲਾਂਗੇ।
ਬਾਅਦ ਚ ਕਰ ਲਾਂਗੇ।
ਉਹ ਕਹਿੰਦਾ ਮੇਰਾ ਕਬਜ਼ਾ ਕਰਵਾ ਦੇ। ਉਹਨੇ ਰੁਪਈਆ 10,000 ਲੈ ਲਿਆ।
ਅੱਛਾ ਜੀ।
10,000 ਲੈ ਲਿਆ ਤੇ 10,000 ਲੈ ਕੇ ਜੀ ਉਹਨੇ ਆਪਦਾ ਕਾਰਵਾਈ ਕਰਤੀ।
ਜੀ।
ਤੇ ਉਹ ਕਹਿੰਦਾ ਚਲੋ ਠੀਕ ਹੈ ਜੀ, ਕਾਰਵਾਈ ਹੋ ਗਈ। ਤੇ ਕਾਰਵਾਈ ਕੀ ਕਰਨੀ ਸੀਗੀ ਵੀ ਉਹਦਾ ਆਲੇ ਕੌਡੀ ਛਿੱਕੇ ਕੌਡੀ।
ਜੀ।
ਉਲਟਾ ਜਿਹੜਾ ਵੱਡਾ ਸਾਹਿਬ ਸੀ ਪੁਲਿਸ ਦਾ, ਉਹ ਤਾਂ ਦੂਜੇ ਲੋਟ ਹੋ ਗਿਆ।
ਅੱਛਾ ਜੀ।
ਕਿਉਂਕਿ ਉਧਰ ਕਿਰਸਾਨੂ ਕੋਈ ਵੱਡਾ ਆ ਗਿਆ, ਉਹਨਾਂ ਨੂੰ ਕੋਈ ਜ਼ਿਆਦਾ ਦੇ ਤੇ ਉਹ ਰਫੜ ਪੈ ਗਿਆ।
ਬਿਲਕੁਲ, ਜ਼ਿਆਦਾ ਦੇ ਦਿੱਤੇ ਹੋਣੇ। ਜੀ।
ਰਫੜ ਪੈ ਗਿਆ ਤੇ ਉਹਨੇ ਮੇਰੇ ਕੋਲ ਗੱਲ ਕੀਤੀ, ਕਹਿੰਦਾ ਜੀ ਮੇਰੇ ਤਾਂ ਪੈਸੇ ਵੀ ਗਏ ਹੈ।
ਜੀ।
ਮੈਂ ਕਿਹਾ ਕੋਈ ਗੱਲ ਨਹੀਂ ਜੀ, ਮੈਂ ਕਿਰਸਾਨੂ ਨੂੰ ਘੇਰ ਲਿਆ।
ਅੱਛਾ, ਠੀਕ ਹੈ ਜੀ।
ਮੈਂ ਕਿਹਾ ਭਾਈ ਸਾਹਿਬ, ਗੱਲ ਇਹ ਹੈ ਵੀ ਇਹਦੇ ਪੈਸਿਆਂ ਦੀ ਗੱਲ ਕੀ ਹੈ? ਉਹ ਕਹਿੰਦੇ ਪੈਸੇ ਤਾਂ ਗਏ, ਉਹ ਤਾਂ ਸਾਹਿਬ ਕੋਲੇ ਗਏ।
ਜੀ।
ਮੈਂ ਕਿਹਾ ਫਿਰ ਮੈਂ ਤਾਂ ਰਗੜਾ ਕੱਢਦਾ।
ਹਾਂ, ਬਿਲਕੁਲ।
ਅਸੀਂ ਰੌਲਾ ਰੱਪਾ ਪਾਉਣੇ ਆ।
ਜੀ।
ਉਹ ਕਹਿੰਦਾ ਜੀ ਤੁਸੀਂ ਰੌਲਾ ਨਾ ਪਾਓ, ਆਪਾਂ ਕੰਮ ਕਰਦੇ ਹਾਂ।
ਜੀ।
ਉਹ ਫਿਰ ਉਹਨੇ ਸ਼ਾਮ ਜੇ ਨੂੰ ਮਤਲਬ ਜਿਹੜਾ ਹੈਗਾ ਇੱਕ ਸਾਡਾ ਹੋਰ ਬੰਦਾ ਬਲਵਿੰਦਰ ਬਾਬਾ।
ਜੀ।
ਉਹ ਬਾਬੇ ਨੂੰ ਨਾਲ ਲੈ ਕੇ ਗਿਆ ਸੀ ਉਹ ਮੁੰਡਾ, ਗੁਰਿੰਦਰ ਆ ਉਹਦਾ ਨਾਂ।
ਠੀਕ ਹੈ ਜੀ।
ਗੁਰਿੰਦਰ ਨਾਲ ਲੈ ਕੇ ਗਿਆ ਸੀ ਤੇ ਉਹਨੇ ਬਾਬੇ ਨਾਲ ਗੱਲ ਕੀਤੀ।
ਜੀ।
ਵੀ ਯਾਰ ਉਹ ਜਿਹੜੇ ਮੁੰਡੇ ਨੂੰ ਤੂੰ ਲੈ ਕੇ ਆਇਆ ਸੀ ਉਹਨੂੰ ਬੁਲਾ।
ਜੀ।
ਉਹਦਾ ਕੀ ਗੱਲ ਹੈ? ਕਹਿੰਦਾ ਯਾਰ ਆਪਾਂ ਉਹਦਾ ਕੰਮ ਕਰਨਾ ਹੈ।
ਜੀ।
ਉਹ ਕਹਿੰਦਾ ਤੂੰ ਐਂ ਕਰ, ਉਹ ਉੱਥੇ ਜਿੱਥੇ ਉਹ ਡਾਕਟਰ ਨਹੀਂ ਅੱਖਾਂ ਵਾਲਾ, ਬਰਾੜ।
ਹਾਂਜੀ, ਹਾਂਜੀ, ਬਿਲਕੁਲ, ਗੋਨਿਆਣਾ ਰੋਡ ਦੇ ਉੱਤੇ ਜੀ।
ਉੱਥੇ ਇੱਕ ਸ਼ੋਰੂਮ ਹੈ।
ਠੀਕ ਹੈ ਜੀ।
ਵੱਡਾ ਸ਼ੋਰੂਮ।
ਵੱਡਾ ਸ਼ੋਰੂਮ ਹੈ, ਠੀਕ ਹੈ ਜੀ।
ਉਹ ਕਹਿੰਦਾ ਤੂੰ ਉਹ ਸ਼ੋਰੂਮ ਤੇ ਜਾ ਭਾਈ ਤੇ ਉੱਥੋਂ ਪੈਸੇ ਫੜ ਲਿਆ।
ਠੀਕ ਹੈ ਜੀ।
ਉਹਨੇ ਆਪਦਾ ਕੋਈ ਕੋਡ ਦਿੱਤਾ ਉਹਨੂੰ, ਉਹ ਗਏ ਤੇ ਉਹਨਾਂ ਨੇ 10,000 ਰੁਪਇਆ ਫੜਾਤਾ।
ਅੱਛਾ ਜੀ।
ਫਿਰ ਅਸੀਂ ਉਹਦੀ ਪੜਤਾਲ ਕੀਤੀ ਵੀ ਉਹ ਕੀ ਹੈ।
ਠੀਕ ਹੈ ਜੀ।
ਉਹ ਸ਼ੋਰੂਮ ਇੱਕ ਵਪਾਰ ਹੈ ਜੀ, ਉਹ ਵੀ ਕਿਰਸਾਨੂ।
ਉਹ ਕਿਰਸਾਨੂ ਹੀ ਹੈ।
ਉਹ ਕਿਰਸਾਨੂ ਕਿਵੇਂ ਬਣਿਆ?
ਜੀ।
ਉਹ ਕਹਿੰਦੇ ਜੀ ਤੁਸੀਂ ਜੋ ਕੋਈ ਗੱਲ ਕਰਨੀ ਹੈ ਵੀ ਆਹ ਸਾਹਿਬ ਮੇਰਾ ਕੰਮ ਹੈ, ਕਹਿੰਦੇ ਤੇਰਾ ਕੰਮ ਹੋ ਜੂ।
ਠੀਕ ਹੈ ਜੀ।
ਤੂੰ ਐਂ ਕਰ, ਉਹ ਆਪਦੇ ਕਿਰਸਾਨੂ ਨੂੰ ਉਹ ਕਹਿੰਦੇ ਜਿਹੜੇ ਰੀਡਰ ਹੁੰਦੇ ਵੀ ਇਹਦੇ ਨਾਲ ਗਿਟਮਿਟ ਕਰ।
ਜੀ। ਜੀ।
ਉਹ ਫਿਰ ਸੌਦਾ ਕਰ ਲੈਂਦਾ ਹੈ।
ਜੀ।
ਕਹਿੰਦਾ ਜੀ, ਫਿਰ ਇਸ ਗੱਲ ਤੋਂ ਵੀ ਡਰਦੇ ਆ ਵੀ ਆਹ CBI ਵਾਲੇ ਜਾਂ ਵਿਜੀਲੈਂਸ ਵਾਲੇ ਨਾ ਆ ਜਾਣ।
ਜੀ।
ਪੰਜਾਬ ਦੇ ਤਾਂ ਵਿਜੀਲੈਂਸ ਵਾਲੇ ਵੀ CBI ਵਾਲੇ ਨਾ ਆ ਜਾਣ।
ਜੀ।
ਉਹ ਫਿਰ ਕਹਿੰਦੇ ਤੂੰ ਐਂ ਕਰ, ਕੂਪਨ ਲੈ ਕੇ ਆ।
ਅੱਛਾ, ਕੂਪਨ ਚਲਾਇਆ ਹੋਇਆ ਸਿਸਟਮ।
ਹਾਂ, ਕੂਪਨ ਲੈ ਕੇ ਆ। ਕਹਿੰਦੇ ਕੀ? ਕਹਿੰਦੇ ਵੀ ਫਲਾਨੀ ਦੁਕਾਨ ਆ, ਉੱਥੇ ਜਾ ਤੂੰ ਸ਼ੋਰੂਮ ਤੇ।
ਠੀਕ ਹੈ ਜੀ।
ਸ਼ੋਰੂਮ ਤੇ ਜਾ ਕੇ ਤੂੰ ਉੱਥੇ ਉਹਨਾਂ ਨੂੰ ਫੜਾ ਦੀਂ।
ਜੀ।
ਉਹ ਤੈਨੂੰ ਕੂਪਨ ਦੇ ਦੇਣਗੇ।
ਜੀ।
ਤੇ ਕੂਪਨ ਲੈ ਕੇ ਸਾਨੂੰ ਫੜਾ ਦੀਂ।
ਜੀ।
ਉਹ ਜਿੰਨੇ ਪੈਸੇ ਦਿੱਤੇ ਓਨੇ ਦਾ ਕੂਪਨ ਦੇ ਕੂਪਨ ਬਣਾਏ ਹੋਏ ਸੀ ਉਹਨਾਂ ਨੇ।
ਕੂਪਨ ਦੇ ਦਿੰਦੇ। ਅੱਛਾ ਜੀ, ਪੱਕਾ ਕੰਮ ਕੀਤਾ ਹਾਂਜੀ।
ਪੱਕਾ ਕੰਮ ਸੀ। ਉਹ ਕਹਿੰਦੇ ਵੀ ਆਹ ਲਓ ਜੀ। ਉਹ ਜਦੋਂ ਅਸੀਂ ਪੜਤਾਲ ਕੀਤੀ ਵੀ ਵੱਡੇ ਵੱਡੇ ਸ਼ੋਰੂਮ ਵਪਾਰੀ, ਉਹ ਵੀ ਕਿਰਸਾਨੂ ਦਾ ਕੰਮ ਕਰੀਦਾ।
ਵਪਾਰੀ ਕਿਰਸਾਨੂਆਂ ਦੇ ਜੀ।
ਮਤਲਬ ਭਾਰਤ ਦੇ ਹਰ ਥਾਂ ਜਿੱਥੇ ਤੁਸੀਂ ਬੈਠੇ ਹੋ, ਉਹ ਕਹਿੰਦੇ ਨੇ ਵੀ ਇੱਕ ਨੂੰ ਕੀ ਰੋਏਂਗੀ ਨੀ ਸਭੇ ਮਰਨਗੇ।
ਜੀ। ਮਰਨਗੇ।
ਕੱਸੀ ਉੱਤੇ ਬੈਠ ਕੇ ਕਲੋਲਾਂ ਬਾਂਦਰ ਕਰਨਗੇ।
ਕਲੋਲਾਂ ਬਾਂਦਰ।
ਕਲੋਲਾਂ ਬਾਂਦਰ ਕਰਦੇ ਤੇ ਕਿਰਸਾਨੂ ਆਪਦਾ ਕੰਮ ਕਰੀ ਜਾਂਦੇ ਆ। ਆਪਾਂ ਨੂੰ ਲੱਗਦਾ ਵੀ ਆਹ MP ਜੀ, ਆਹ MLA ਜੀ, ਆਹ ਵਜ਼ੀਰ ਸਾਹਿਬ ਜੀ ਇਹ ਕੰਮ ਕਰਵਾ ਦੇਣਗੇ। ਕੋਈ ਇੱਥੇ ਕਿਸੇ ਦਾ ਹੈ ਨਹੀਂ। ਸਭ ਤੋਂ ਵੱਡਾ ਜੇ ਤੁਸੀਂ ਕੰਮ ਕਰਾਉਣਾ ਤਾਂ ਤੁਹਾਡੇ ਕੋਲ ਇੱਕੋ ਇੱਕ ਸਾਧਨ ਹੈ, ਕਿਰਸਾਨੂ।
ਕਿਰਸਾਨੂ।
ਕਿਰਸਾਨੂ ਲੱਭੋ, ਕਿਰਸਾਨੂ ਦੀ ਸੇਵਾ ਲਓ, ਤੁਹਾਡਾ ਹਰ ਕੰਮ ਹੋ ਜਾਊ।
ਬਹੁਤ ਬਹੁਤ ਧੰਨਵਾਦ ਢਿੱਲੋਂ ਸਾਹਿਬ। ਤੁਸੀਂ ਢਿੱਲੋਂ ਸਾਹਿਬ ਤੋਂ ਕਿਰਸਾਨੂ ਬਾਰੇ ਅੱਜ ਗਿਆਨ ਪ੍ਰਾਪਤ ਕੀਤਾ। ਜੇ ਤੁਹਾਡਾ ਕੰਮ ਕਿਸੇ ਦਾ ਨਾ ਵੀ ਹੋਵੇ ਤਾਂ ਕਿਰਸਾਨੂ ਜ਼ਰੂਰ ਲੱਭ ਲਿਓ। ਤੇ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪੇਜ ਨੂੰ ਫਾਲੋ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਧੰਨਵਾਦ, ਸਤਿ ਸ਼੍ਰੀ ਅਕਾਲ।